ਅੱਜ ਦਾ ਵਲੌਗ ਕਿੱਥੋਂ ਚਾਲੂ ਕਰੀਏ, ਸਮਝ ਨਹੀਂ ਆਈ। ਆਂਡਿਆਂ ਤੋਂ ਚਾਲੂ ਕਰ ਦਿੰਦੇ। ਆਂਡਿਆਂ ਦਾ ਇਦਾਂ ਵੀ ਕਹਾਣੀ ਇਹ ਵੀ ਆਂਡੇ ਚਿਕਨ ਬੰਦ ਸੀਗਾ ਯਾਰਾਂ ਦਾ ਬਿਲਕੁਲ ਵੀ, ਕੈਸਟਰੋਲ ਦੇ ਕਰਕੇ। ਜਦੋਂ ਆਪਸ਼ਨ ਨਹੀਂ ਬਚੀ ਤੇ ਆਂਡੇ ਬਣਾ ਲਏ ਆ, ਬਣਾ ਲਏ ਆ। ਹੁਣ ਸੋਚੀ ਜਾਂਦਾ ਖਾਵਾਂ ਕਿ ਨਾ ਖਾਵਾਂ। ਉਧਰ ਚੌਲ ਵੀ ਹੈਗੇ ਆ, ਇੱਧਰ ਚੌਲ, ਇੱਧਰ ਪਤੀਲਾ ਪਿਆ। ਜਿਹੜੀ ਮੇਨ ਗੱਲ ਜਿਹੜੀ ਮੈਂ ਨੋਟਿਸ ਕੀਤੀ ਆ, ਮੈਂ ਬਾਹਰ ਲੱਗਾ ਉਤਰਨ, ਤਕਰੀਬਨ ਮੈਂ ਦੋ ਕੁ ਪੈਗ ਲਾਏ। ਪੈਗਾਂ ਦਾ ਇਦਾਂ ਵੀ ਸਮਾਂ ਸੀਗਾ ਬਹੁਤ, ਤਕਰੀਬਨ 15-16 ਘੰਟੇ ਮੈਂ ਰੈਸਟ ਕਰਨੀ ਸੀਗੀ। ਬੰਦਾ ਕਹਿੰਦਾ ਇੱਕ ਅੱਧਾ ਲਾ ਲੈਂਦੇ ਆ, ਜ਼ਿਆਦਾ ਨਹੀਂ। ਥੋੜ੍ਹੀ ਉਹ ਤੁਹਾਨੂੰ ਜ਼ਬਾਨ ਤੋਂ ਹੀ ਪਤਾ ਲੱਗ ਜਾਣਾ ਵੀ ਹਲਕੀ ਫੁਲਕੀ ਮੇਰੀ ਇੱਧਰ ਉੱਧਰ ਹੋਣੀ ਆ। ਤੇ ਪਾਰਕਿੰਗ ਮੈਨੂੰ ਲੱਭ ਨਹੀਂ ਸੀ ਰਹੀ। ਹੁਣ ਮੈਂ ਗੱਡੀ ਤੋਂ ਉਤਰਾਂ ਥੱਲੇ, ਚਾਬੀ ਚੱਕ ਲਵਾਂ ਤਾਂ ਕਿ ਲੌਕ ਲਾ ਕੇ ਉਤਰਾਂ, ਨਾ ਹੋਵੇ ਕੰਪਨੀ ਵਾਲੇ ਕੇਸ ਕਰ ਦੇਣ। ਇੱਕ ਮਿੰਟ ਰੁਕਿਓ, ਇੱਕ ਮਿੰਟ। ਕਹਾਣੀ ਸੁਣਿਓ ਪੂਰੀ। ਤੇ ਆਹ ਦੇਖਿਓ, ਪਾਰਕਿੰਗ ਦੇਖੋ ਪਹਿਲਾਂ ਤਾਂ। ਪਾਰਕਿੰਗ ਦਾ ਇਦਾਂ ਬਈ, ਆ ਉਧਰੋਂ ਆਹੀ ਰੱਖਾਂ ਕੈਮਰਾ, ਆ ਉਧਰੋਂ ਆਉਣ ਵਾਲਾ ਰਾਹ ਆ, ਇਧਰੋਂ ਜਾਣ ਵਾਲੇ ਰਾਹ ਤੇ ਆਹ ਗੱਡੀਆਂ ਖੜੀਆਂ ਸੀਗੀਆਂ ਸਾਈਡ ਤੇ ਲਾ ਕੇ। ਤੇ ਇੱਕ ਬੰਦਾ ਟੱਕਰਿਆ ਕੰਪਨੀ ਵਾਲਾ, ਉਹ ਇਹਨੇ ਉੱਥੋਂ ਇੱਥੋਂ ਗੱਡੀ ਕੱਢੀ, ਕਹਿੰਦਾ ਇੱਥੇ ਲਾ ਦੇ, ਕੋਈ ਚੱਕਰ ਨਹੀਂ। ਕਹਿੰਦਾ ਮੈਂ ਇੱਧਰ ਆ ਕੰਪਨੀ ਦੇ ਕਿਸੇ ਦੇ ਸਾਹਮਣੇ ਲੱਗਾ ਸੀ ਲਾਉਣ, ਹਾਲਾਂਕਿ ਮੈਂ ਇੱਥੋਂ 40-50 ਕਿਲੋਮੀਟਰ ਜਾਣਾ ਆ ਦੂਰ, ਤੇ ਪਿੱਛੇ ਮੈਨੂੰ ਪਾਰਕਿੰਗ ਨਹੀਂ ਮਿਲੀ। ਜਰਮਨ 'ਚ ਨਾ ਯਾਰ ਪਾਰਕਿੰਗ ਦਾ ਬੜਾ ਇਸ਼ੂ ਆ, ਬਹੁਤ ਜ਼ਿਆਦਾ ਇਸ਼ੂ ਆ। ਇੱਕ ਵਾਰ ਮੈਂ ਸ਼ਾਇਦ ਵੀਡੀਓ ਤੁਹਾਨੂੰ ਕੱਟ ਕੇ ਫਿਰ ਦੁਬਾਰਾ ਐਡ ਹੋਵਾਂ। ਕਾਰਾਂ ਆਉਂਦੀਆਂ, ਮੈਂ ਸਾਈਡ ਤੇ ਹੋ ਜਾਵਾਂ, ਇਹ ਨਾ ਹੋਵੇ ਆਉਂਦੀਆਂ ਉੜੀਆਂ ਹੀ। ਆਹ ਦੇਖ, ਉਹਨੇ ਕਹਿਣਾ ਸਾਈਡ ਤੇ ਤੁਰ, ਤੈਨੂੰ ਕਹਿੰਦੇ ਕਿਆ ਗੱਭੇ ਤੁਰਨ ਨੂੰ ਨਾ। ਤੇ ਉਹ ਮੈਨੂੰ ਉੱਧਰ ਦਿਸੀ ਟ੍ਰੇਨ, ਜਿਹੜੀ ਮੇਨ ਮੇਰੀ ਖਿੱਚ ਦਾ ਕੇਂਦਰ ਬਣਿਆ ਉਹ ਟ੍ਰੇਨ। ਤੇ ਮੈਂ ਉੱਥੇ ਜਾਊਂਗਾ ਜ਼ਰੂਰ ਵੀ ਹਾਂ ਵੀ ਕੀ ਹਿਸਾਬ ਕਿਤਾਬ ਆ, ਕੀ ਨਹੀਂ ਆ, ਵੀ ਰੇਲਵੇ ਸਟੇਸ਼ਨ ਆ ਜਾਂ ਮੈਂ ਬਹੁਤ ਖਰੇ ਸ਼ਹਿਰ 'ਚ ਹੀ ਖੜਾ ਮੈਨੂੰ ਲੱਗਦਾ ਕਿਸੇ। ਪਰ ਉਹ ਟਰੱਕ ਡਰਾਈਵਰ ਨੂੰ ਇੰਨਾ ਪਤਾ ਹੀ ਨਹੀਂ ਲੱਗਦਾ ਯਾਰ, ਉਹ ਕਿੱਥੇ ਖੜਾ ਕਿੱਥੇ ਨਹੀਂ। ਉਹ ਤਾਂ ਬਸ ਜਦੋਂ ਖੜਦਾ ਆ, ਮੋਸਟਲੀ ਯਾਰ ਮੈਂ ਕਹਿੰਦਾ ਐਗਰੀ ਹੋਣਗੇ ਬੰਦੇ ਇਹ, ਇੱਕ ਦੋ ਨੂੰ ਛੱਡ ਕੇ। ਨਹੀਂ ਤਾਂ ਕੀ ਕਰਦੇ ਆ, ਖੜਦੇ ਆ, ਪਿਸ਼ਾਬ ਸ਼ੂਬ ਕਰਕੇ ਮਾੜਾ ਜਿਹਾ ਸਰੀਰ ਨੂੰ ਏਦਾਂ ਅੰਗੜਾਈ ਜਿਹੀ ਲੈ ਕੇ ਚੱਲ ਗੱਡੀ 'ਚ, ਆਪਣਾ ਰੋਟੀ ਪਾਣੀ ਬਣਾ ਕੇ ਖਾ ਕੇ ਸੌਂ ਕੇ ਤਾਂ ਸਵੇਰ ਦਾ ਲਾ ਲੈਂਦੇ ਅਲਾਰਮ। ਬਾਹਰ ਕੀ ਆ, ਕਿੱਥੇ ਆ। ਮੈਂ ਬਹੁਤ ਥਾਵਾਂ ਇੱਦਾਂ ਦੀਆਂ ਦੇਖੀਆਂ, ਬਹੁਤ ਜ਼ਿਆਦਾ ਥਾਵਾਂ ਕਹਿ ਸਕਦਾ ਵੀ ਜਿਹੜੀਆਂ ਇੱਦਾਂ ਦੀਆਂ ਸੀਗੀਆਂ ਵੀ ਬਾ ਕਮਾਲ ਯਾਰ। ਮਤਲਬ ਮੈਂ ਕਹਿੰਦਾ ਵੀ ਯੂਰਪ 'ਚ ਜੇ ਮੈਂ ਕੁਛ ਖੱਟਿਆ ਨਾ ਤਾਂ ਵਿਊ, ਆਹ ਵਿਊ ਜਿਹੜੇ ਮੈਂ ਦੇਖੇ ਆ ਨਾ ਯਾਰ, ਬਾ ਕਮਾਲ, ਬਾ ਕਮਾਲ ਯਾਰ ਵਿਊ।
ਸਵਿਟਜ਼ਰਲੈਂਡ ਦੇ ਲਾ ਲਓ, ਜਰਮਨ ਦੇ ਲਾ ਲਓ, ਹੋਰ ਮੈਂ ਆਸਟਰੀਆ ਦੇ ਕਹਾਂ, ਇਸ ਟਾਈਮ ਆਸਟਰੀਆ, ਸਵਿਟਜ਼ਰਲੈਂਡ ਤੇ ਜਰਮਨ ਦੇ ਖੂੰਜੇ ਜਿਹੇ 'ਚ ਆ, ਮੁੰਚ ਦੇ ਏਰੀਏ 'ਚ। ਤੇ ਕਿਆ ਬਾਤਾਂ ਨਾ ਵੀ ਕੀ ਆ ਬੀਬੀ ਤੁਰੀ ਜਾਂਦੀ ਆ, ਇਹਦਾ ਨਾ ਜ਼ੂਮ ਕਰਾਂ ਜ਼ਿਆਦਾ, ਇਹ ਨਾ ਹੋਵੇ ਮੁੜ ਕੇ ਇਹ ਗਲ ਪੈ ਜਵੇ, ਇਹ ਨਾ ਹੋਵੇ ਚਪੇੜਾਂ ਦਾ ਇੱਥੇ ਸਾਧਨ ਹੋ ਜਵੇ। ਮੈਂ ਕੱਟ ਕੇ ਦੁਬਾਰਾ ਵੀਡੀਓ ਐਡ ਕਰਾਂ, ਨਹੀਂ ਤਾਂ ਨਹੀਂ ਨਾ ਉਦਾਂ ਲੰਘ ਹੀ ਗਈ ਐ, ਐਡੀ ਕੋਈ ਗੱਲ ਨਹੀਂ। ਉਹ ਸਾਹਮਣੇ ਮੈਂ ਟ੍ਰੇਨ ਦੇਖਣ ਚੱਲਾਂ, ਹਾਲਾਂਕਿ ਟ੍ਰੇਨ ਦਾ ਕੀ ਦੇਖਣਾ, ਕਿਹੜਾ ਨਹੀਂ ਦੇਖੀਆਂ, ਪਰ ਮਤਲਬ ਮੇਰੇ ਕਹਿਣ ਦਾ ਭਾਵ ਜਿਹੜਾ ਹੈਗਾ ਨਾ ਵੀ ਉਤਰੋ ਥੱਲੇ ਯਾਰ, ਡਰਾਈਵਰੋ ਉਤਰੋ ਥੱਲੇ, ਗੱਡੀ 'ਚ ਨਾ ਬੈਠੇ ਰਹੋ। ਹੁਣ ਮੈਂ ਜੇ ਮੈਂ ਆਪਣੇ ਆਪ ਕਹੀ ਜਾਵਾਂ ਵੀ ਮੈਂ ਆਹ ਫਲਾਨੀ ਪ੍ਰੋਬਲਮ ਹੋ ਗਈ, ਕੋਲੈਸਟਰੋਲ ਵੱਧ ਗਿਆ, ਜੇ ਉਹ, ਇਹ ਫਾਇਦਾ ਨਹੀਂ ਕਹਿਣ ਦਾ ਬਹੁਤਾ, ਪਰ ਹੋਊਗਾ, ਇਨ ਕੇਸ ਇਨ ਫਿਊਚਰ ਹੋਊਗਾ ਸਾਰਿਆਂ ਨੂੰ ਹੀ। ਕਿਉਂ ਹੋਊਗਾ? ਫਿਜ਼ੀਕਲੀ ਐਕਟੀਵਿਟੀ ਹੈ ਨਹੀਂ। ਉਤਰੋ ਥੱਲੇ ਯਾਰ, ਘੁੰਮੋ, ਦੁਨੀਆ ਦੇਖੋ, ਬਹੁਤ ਸੋਹਣੀ ਹੈ ਯਾਰ ਦੁਨੀਆ। ਦੁਨੀਆ ਦੇਖੋ, ਨਜ਼ਾਰੇ ਲਓ ਆਸੇ ਪਾਸੇ ਦੇ। ਇਹ ਚੱਲੀ ਜਾਣਾ। ਆਹ ਟ੍ਰੇਨ ਖੜੀ ਕਾਹਤੇ ਆ ਸਾਲੀ, ਜਾਂਦੀ ਕਿਉਂ ਨਹੀਂ? ਉਹ ਦੂਰ ਹੀ ਰਵਾਂ, ਇਹ ਨਾ ਹੋਵੇ ਪੀਤੀ ਖਾਧੀ ਚ ਮੈਂ ਤੇ ਚੜ੍ਹ ਜਾਵਾਂ, ਮੁੜ ਕੇ ਪਤਾ ਲੱਗੇ ਟ੍ਰੇਨ ਸਾਲੀ ਕਿਤੇ, ਗੱਡੀ ਮੇਰੀ ਇੱਥੇ ਖੜੀ, ਟ੍ਰੇਨ ਸਾਲੀ ਕਿਤੇ ਹੋਰ ਹੀ ਪਹੁੰਚੀ ਹੋ ਆ। ਪਤਾ ਲੱਗੇ ਨੌਨ ਸਟਾਪ ਵਾਲੀ ਸੀਗੀ, ਤਾਂ ਇੱਥੇ ਸਟਾਪ ਲਾਇਆ ਸੀ ਉਹਨੇ, ਵੀ ਨੌਨ ਸਟਾਪ ਹੀ ਸੀਗੀ ਇਹ। ਜੇ ਚ ਬਹਿ ਗਿਆ, ਪਤਾ ਲੱਗੇ ਵੀ ਕਹਾਣੀ ਖਤਮ ਤੇਰੀ ਵੀ ਬਾਵੇ। 400 ਕਿਲੋਮੀਟਰ ਬਾਅਦ ਹੀ ਲਾਇਆ ਇਹਨੇ, 100 ਕਿਲੋਮੀਟਰ ਬਾਅਦ। ਫਿਰ ਉਧਰ ਚੱਲ ਕੋਈ ਨਹੀਂ, ਸਾਰੀ ਰਾਤ ਪਈ ਆ, ਸਵੇਰੇ ਆਪਾਂ 6-7 ਵਜੇ ਨਿਕਲਣਾ। ਯਾਰ ਮੈਨੂੰ ਪਾਰਕਿੰਗ ਨਹੀਂ ਸੀ ਲੱਭ ਰਹੀ, ਮੋਸਟਲੀ ਬੰਦੇ ਨੂੰ ਪਤਾ ਹੋਣਾ ਜਰਮਨ 'ਚ ਪਾਰਕਿੰਗ ਨਹੀਂ ਲੱਭਦੀ। ਇੱਕ ਸਿਟੀ ਆਉਂਦੀ ਸੀਗੀ, ਆਹ ਦੇ ਖਾਲੀ ਆ, ਕੁਛ ਨਹੀਂ ਹੈਗਾ ਇੱਧਰ, ਬਸ ਉਹ ਬੰਦੇ ਦੇ ਸਿਰ ਤੇ ਹੀ ਕਹਿ ਲਓ, ਉਹਦੇ ਸਹਾਰੇ ਹੀ। ਹਾਲਾਂਕਿ ਆ ਨੋ ਪਾਰਕਿੰਗ ਦਾ ਬੋਰਡ ਵੀ ਲੱਗਾ ਹੋਇਆ ਬਈ। ਬਾਕੀ ਰੱਬ ਰਾਖਾ ਮਿੱਤਰਾਂ ਦਾ, ਹੁਣ ਇਹੀ ਕਹਿ ਸਕਦੇ ਵੀ ਰੱਬ ਰਾਖਾ ਹੀ ਆ ਮਿੱਤਰਾਂ ਦਾ। ਜੇ ਤਾਂ ਦੇਤੀ ਚਿੱਠੀ ਤੇ ਘਰੇ ਪਹੁੰਚ ਜਾਣੀ ਆ। ਅੱਗੇ ਘਰ ਦੇ ਮੈਨੂੰ ਕਹਿੰਦੇ, ਜਰਮਨ ਤੋਂ ਚਿੱਠੀ ਆਈ ਆ। ਮੈਂ ਕਿਹਾ ਜਰਮਨ ਤੋਂ ਕਿਹੜੀ ਚਿੱਠੀ ਆ ਗਈ? ਖੋਲ੍ਹ ਕੇ ਦੇਖਿਆ ਤਾਂ ਪਤਾ ਲੱਗਾ ਫਾਈਨ ਆ। ਸਾਰੇ ਪਿੰਡ ਪਾ ਦਿੰਦੇ ਆ, ਇੰਡੀਆ ਪਿੰਡ ਪਾ ਦਿੰਦੇ ਫਾਈਨ। ਤੇ ਮੈਂ ਘਰਦਿਆਂ ਨੂੰ ਕਿਹਾ, ਮੈਂ ਤੁਹਾਨੂੰ ਹੀ ਪੈਸੇ ਪਾਉਣਾ, ਤਾਰ ਦਿਓ। ਕਹਿੰਦੇ ਜਿੰਨੇ ਦਾ ਮੁਖਾਲਫਾ ਆਇਆ, ਇੰਨੇ ਤਾਂ ਅਜੇ ਤੂੰ ਪਾਏ ਹੀ ਨਹੀਂ, ਇੰਨੇ ਤਾਂ ਅਜੇ ਤੂੰ ਪਾਏ ਨਹੀਂ ਜਿੰਨੇ ਦਾ ਮੁਖਾਲਫਾ ਫਾਈਨ ਆ ਗਿਆ ਆ ਨਾ। ਨਜ਼ਾਰਾ ਆ ਰਿਹਾ ਯਾਰ, ਜ਼ਿੰਦਗੀ ਦਾ ਸਵਾਦ ਲਓ, ਜ਼ਿੰਦਗੀ ਦਾ ਨਜ਼ਾਰਾ ਲਓ, ਛੱਡ ਦੇ ਫਿਕਰਾਂ ਨਾ, ਫਿਕਰਾਂ ਨੂੰ ਛੱਡ ਦਿਓ। ਆ ਲੈ, ਆਪਾਂ ਬਿਨਾਂ ਪੈਸੇ ਆਹ ਤੋਂ ਚੱਲ ਗਏ। ਆਹ ਦੇ ਖੜੀ ਹੈ ਟ੍ਰੇਨ। ਬੰਦੇ ਯਾਰ ਵਿੱਚ ਬੈਠੇ ਹੋ ਆ ਭਾਜੀ, ਬੰਦੇ ਵਿੱਚ ਬੈਠੇ ਹੋ ਆ। ਹੁਣ ਮੇਰੇ ਵੱਲ ਦੇਖਣਗੇ ਹੌਲੀ ਹੌਲੀ, ਜੇ ਉਹਨਾਂ ਨੇ ਦੇਖਿਆ ਕੈਮਰਾ ਆ ਤੇ ਟ੍ਰੇਨ ਆ।
ਜਰਮਨ ਦੇ ਆ ਕਿਸੇ ਸਟੇਸ਼ਨ ਤੇ ਖੜ੍ਹੀ ਆ ਟ੍ਰੇਨ, ਸਟਾਰਟ ਹੀ ਰੱਖੀ ਹੋਈ ਇਹਨਾਂ ਨੇ। ਆ ਬੰਦੇ ਦਾ ਪਤਾ ਨਹੀਂ ਕੀ ਸਾਈਨ ਹੈ, ਬੰਦਾ ਨਾ ਜਾਵੇ ਇੱਧਰ ਨੂੰ, ਇਹੀ ਹੋਣਾ ਵੀ ਇੱਥੋਂ ਇੱਧਰ ਇੱਧਰ ਰਵੇ ਭਾਈ। ਤੇ ਟ੍ਰੇਨ ਤਿਆਰ ਆ ਆਪਣੇ। ਇਹ ਵੀਡੀਓ ਨੂੰ ਜ਼ਿਆਦਾ ਲੰਬਾ ਨਹੀਂ ਕਰਨਾ, ਮੈਂ ਇੱਥੇ ਮੁਕਾ ਦੇਣਾ। ਠੀਕ ਹੈ ਜੀ, ਤੇ ਚਲੀਏ। ਇਹ ਨਾ ਹੋਵੇ ਗੱਡੀ ਕਿੱਥੇ ਖੜ੍ਹੀ ਹੈ ਭੁੱਲ ਜਾਵਾਂ ਮੈਂ ਕਿ ਨਹੀਂ। ਸਮਾਂ ਬਹੁਤ ਮਿਲ ਗਿਆ ਅੱਜ ਮੈਨੂੰ, ਟਾਈਮ ਮੇਰੇ ਕੋਲ ਸੀਗਾ। ਮੈਂ ਲੱਭਦਾ ਲੱਭਦਾ ਇੱਦਾਂ ਹੀ ਆ ਸਿਟੀ ਜਿਹੇ 'ਚ ਵੜ ਗਿਆ ਸਮਾਨ ਲੈਣ ਨੂੰ। ਇੱਕ ਮੈਨੂੰ ਡਰਾਈਵਰ ਟੱਕਰ ਗਿਆ ਜਰਮਨ ਦਾ ਹੀ, ਉਹ ਮੈਨੂੰ ਕਹਿੰਦਾ ਇੱਥੇ ਲਾ ਦੇ ਪਾਰਕਿੰਗ, ਕੋਈ ਇਸ਼ੂ ਨਹੀਂ। ਕਿੰਨੇ ਵਜੇ ਜਾਣਾ ਸਵੇਰੇ? ਮੈਂ ਕਿਹਾ ਯਾਰ ਸਵੇਰੇ ਜਿੱਦਾਂ ਹੁਣ ਸ਼ਾਮ ਦੇ 5 ਵਜੇ ਸੀ, ਮੈਂ ਆਰਾਮ ਨਾਲ ਸੋਚਿਆ, ਮੈਂ ਕਿਹਾ 8 ਵਜੇ ਲੋਡਿੰਗ ਆ ਤੇ ਮੈਂ 7 ਵਜੇ ਨਿਕਲੂੰਗਾ। ਤੇ ਕਹਿੰਦਾ ਕੋਈ ਚੱਕਰ ਨਹੀਂ, 8 ਵਜੇ ਤੋਂ ਪਹਿਲਾਂ ਪਹਿਲਾਂ ਜਦੋਂ ਮਰਜ਼ੀ ਨਿਕਲ ਜਾ। ਉੱਦਾਂ ਮੈਂ 6 ਵਜੇ ਨਿਕਲ ਜਾਣਾ। ਕਹਿਣ ਦਾ ਭਾਵ ਵੀ ਵਧੀਆ ਪਾਰਕਿੰਗ ਹੋ ਗਈ ਆ, ਵਧੀਆ ਆਹ ਤਾਂ ਵਿਊ। ਹਾਂ, ਤੁਰ ਪਈ ਟ੍ਰੇਨ, ਚੱਕ ਦਿਓ ਖੁਸ਼ਕੀ। ਮੈਂ ਇੱਧਰ ਪਹਿਲਾਂ ਘੁੰਮ ਕੇ ਆਇਆ, ਮੈਂ ਵੀਡੀਓ ਨਹੀਂ ਬਣਾਈ, ਮੈਂ ਪਰੇ ਘੁੰਮ ਕੇ ਆਇਆ ਸ਼ਹਿਰ। ਹੁਣ ਹੋ ਗਿਆ ਹਨੇਰਾ, ਹਨੇਰਾ ਇੱਦਾਂ ਵੀ ਟਾਈਮ ਬਹੁਤ ਹੋ ਗਿਆ, 10 ਵੱਜ ਗਏ। 10 ਵਜੇ ਤੱਕ ਅਜੇ ਉਹ ਸੂਰਜ ਥੋੜ੍ਹਾ ਜਿਹਾ ਦੀਂਹਦਾ ਨਾ, ਪਰ 10 ਵੱਜ ਗਏ ਉਹ ਆ। ਤੇ ਪਹਿਲਾਂ ਮੈਂ ਜਦੋਂ ਮਾਰਕੀਟ ਗਿਆ ਨਾ, ਉਦੋਂ ਰੌਣਕਾਂ ਬਹੁਤ ਸੀ। ਰੌਣਕਾਂ ਹੁਣ ਆਪਣੇ ਆਪਣੇ ਹਿਸਾਬ ਨਾਲ ਲੈ ਲਿਓ ਆਪਣੇ ਉੱਤੇ ਵੀ ਰੌਣਕਾਂ ਮੈਂ ਕਿਹੜੀਆਂ ਚੀਜ਼ਾਂ ਨੂੰ ਕਹਿੰਦਾ ਵੀ ਰੌਣਕਾਂ ਬਹੁਤ ਸੀਗੀਆਂ, ਵਧੀਆ ਸੀ, ਨਜ਼ਾਰਾ ਜਿਹਾ ਆ ਰਿਹਾ ਸੀਗਾ ਘੁੰਮਣ ਫਿਰਨ ਦਾ। ਯੂਰਪ 'ਚ ਨਜ਼ਾਰਾ ਬਹੁਤ ਘੁੰਮਣ ਫਿਰਨ ਦਾ। ਹਾਂ, ਬਾਕੀ ਗੱਲਾਂ ਦੀਆਂ ਗੱਲਾਂ। ਮੌਸਮ ਠੰਡਾ ਹੋ ਗਿਆ ਬਾਹਰ ਇਸ ਵੇਲੇ ਹੁਣ। ਠੀਕ ਹੈ ਜੀ, ਵੀਡੀਓ ਕਰਦਾ ਐਂਡ, ਤੇ ਇੱਦਾਂ ਹੀ ਆਊਗੀ ਯੂਟਿਊਬ ਤੋਂ ਬਿਨਾਂ ਮੇਰੇ ਫੇਸ ਤੋਂ।